ਦੋਸਤੋ, ਸਤਿ ਸ੍ਰੀ ਅਕਾਲ। ਮੈਂ Birbal Dhaliwal, ਮਾਨਸਾ ਜ਼ਿਲ੍ਹੇ ਦਾ ਪਿੰਡ ਮੂਸਾ ਆਏ ਆ। ਵੇਖ ਕੇ ਆਪਦਾ ਹੀ ਮਨ ਬਹੁਤ ਖਰਾਬ ਹੋਇਆ। ਇਹ ਜੋ ਪਰਿਵਾਰ ਸਾਹਮਣੇ ਤੁਸੀਂ ਵੇਖ ਰਹੇ ਹੋ, ਦੋਨੇ ਭੈਣ ਭਰਾ ਨੇ, ਰੋ ਰਹੇ ਨੇ। ਰੋਣ ਦਾ ਕਾਰਨ ਇਹ ਹੈ ਕਿ ਪਿਛਲੇ ਦਿਨੀ ਸਾਢੇ ਕੁ ਪੰਜ ਵਜੇ ਕਮਰਾ ਡਿੱਗ ਪਿਆ। ਕਮਰੇ ਦੇ ਵਿੱਚ ਸਾਰਾ ਸਮਾਨ ਸੀਗਾ ਜੋ ਪੂਰੀ ਤਰ੍ਹਾਂ ਤਬਾਹ ਹੋ ਗਿਆ। ਇਸ ਦੇ ਨਾਲ ਇੱਕ ਕਮਰਾ ਹੈਗਾ, ਉਹ ਤਿੰਨ ਚਾਰ ਮਹੀਨੇ ਪਹਿਲਾਂ ਡਿੱਗ ਪਿਆ ਸੀ। ਇਹ ਇੱਕ ਕਮਰਾ ਸਹਾਰਾ ਸੀ। ਇਹਦੇ ਵਿੱਚ ਪੇਟੀ, ਡਬਲ ਬੈੱਡ, ਜੋ ਪੱਖਾ ਗਾ, ਜੋ ਵੀ ਸਾਰਾ ਸਮਾਨ ਹੈ, ਉਹ ਪੂਰੀ ਤਰ੍ਹਾਂ ਤਬਾਹ ਹੋ ਚੁੱਕਿਆ। ਇਹ ਦੋਨੇ ਭੈਣ ਭਰਾ ਨੇ, ਪਰ ਗੱਲ ਕਰਾਵਾਂਗੇ। ਹਾਂਜੀ ਭੈਣ ਜੀ, ਦੱਸੋ ਕੀ ਨਾਮ ਹੈ, ਕਿਹੜਾ ਪਿੰਡ ਹੈ?
ਮੇਰਾ ਨਾਮ ਬਲਜੀਤ ਕੌਰ ਜੀ, ਪਿੰਡ ਮੂਸਾ।
ਹੂੰ।
ਹਾਂਜੀ, ਮੈਂ ਤਾਂ ਬਿਮਾਰ ਰਹਿੰਦੀ ਹਾਂ ਜੀ ਤਿੰਨ ਚਾਰ ਸਾਲਾਂ ਤੋਂ। ਅਸੀਂ ਦੋਨੇ ਭੈਣ ਭਾਈ ਬੱਚੇ ਪਾਲਦੇ ਹਾਂ ਬਸ, ਇਹਦੇ ਦੋ ਬੇਟੇ ਨੇ। ਤਾਂ ਕਰਕੇ ਘਰ ਡਿੱਗ ਗਿਆ ਜੀ ਸਾਡਾ ਸਾਰਾ ਕੁਛ, ਹੁਣ ਕੁਛ ਨਹੀਂ ਬਚਿਆ ਜੀ, ਕੌਲੀ ਵੀ ਨਹੀਂ ਰਹੀ, ਸਾਰਾ ਟੁੱਟ ਫੁੱਟ ਹੋ ਗਈ।
ਹੂੰ।
ਹਾਂਜੀ।
ਜਿਹੜਾ ਨਾਲ ਵਾਲਾ ਕਮਰਾ ਇਹ ਕਦੋਂ ਡਿੱਗਿਆ?
ਇਹ ਤਿੰਨ ਮਹੀਨੇ ਹੋ ਗਏ ਸੀ, ਇਹ ਪਹਿਲਾਂ ਡਿੱਗ ਗਿਆ, ਹੁਣ ਇਹ ਡਿੱਗ ਗਿਆ ਕੱਲ੍ਹ ਸਾਢੇ ਪੰਜ ਵਜੇ, ਸਾਰਾ ਕੁਝ ਟੁੱਟ ਫੁੱਟ ਗਿਆ ਜੀ ਸਾਡਾ।
ਅੱਛਾ, ਕੀ ਕੁਛ ਸੀ ਕਮਰੇ 'ਚ?
ਹਾਂਜੀ। ਕਮਰੇ 'ਚ ਬੈੱਡ, ਪੇਟੀ ਜੀ, ਆਹ ਫਰਿੱਜ ਸੀ, ਮਸ਼ੀਨ ਸੀ ਕੱਪੜੇ ਧੋਣ ਵਾਲੀ ਅਤੇ ਅਲਮਾਰੀ ਸੀਗੀ, ਸਾਰਾ ਕੁਝ ਟੁੱਟ ਗਿਆ ਜੀ, ਟੀ ਵੀ, ਟਰਾਲੀ, ਸਾਰਾ ਕੁਛ। ਟੀ ਵੀ ਨਾ, ਕੁਛ ਨਹੀਂ ਬਚਿਆ ਜੀ, ਕੌਲੀ ਵੀ ਨਹੀਂ ਬਚੀ ਹੈਗੀ, ਸਾਰਾ ਕੁਝ ਟੁੱਟ ਗਿਆ।
ਕੁਛ ਨਹੀਂ ਬਚਿਆ? ਹੂੰ, ਅੱਛਾ।
ਹਾਂਜੀ।
ਅਤੇ ਇਹ ਜਿਹੜਾ ਤੁਹਾਡਾ ਭਰਾ ਗਿਆ, ਇਹਨੂੰ ਕੀ ਬਿਮਾਰੀ ਹੈ?
ਇਹਦੇ ਨਾ ਨਾੜਾਂ ਬਲੋਕ ਨੇ ਢੂਹੀ ਦੀਆਂ, ਤੁਰ ਫਿਰ ਨਹੀਂ ਸਕਦਾ ਹੈਗਾ ਤਾਂ ਬੈਠਾ ਮੰਜੇ 'ਤੇ। ਅਸੀਂ ਦਵਾਈ ਬੂਟੀ ਦਵਾਉਂਦੇ, ਵੱਡੀ ਭੈਣ ਦਵਾਉਂਦੀ ਹੈ ਮੇਰੀ ਦਵਾਈ ਅਤੇ ਮੈਂ ਕੰਮ ਧੰਦੇ ਜਾਂਦੀ ਹਾਂ, ਇਹਨਾਂ ਦਾ ਪਾਲ ਪਲੋਸ ਮੈਂ ਕਰਦੀ ਹਾਂ ਤਾਂ ਬੈਠਾ ਮੰਜੇ 'ਤੇ।
ਹੂੰ ਹੂੰ, ਅੱਛਾ।
ਮੈਂ ਆਪ ਦਿਹਾੜੀ ਕਰਦੀ ਹਾਂ ਅਤੇ ਬੱਚੇ ਆਈ ਦੋ ਪਾਲਦੀ ਹਾਂ ਮੈਂ, ਮੇਰੇ ਕੋਲ ਹੀ ਆ।
ਅੱਛਾ ਅੱਛਾ ਅੱਛਾ, ਤੁਸੀਂ ਮਜ਼ਦੂਰੀ ਕਰਦੇ ਹੋ?
ਹਾਂਜੀ। ਹਾਂ, ਮੈਂ ਮਜ਼ਦੂਰੀ ਕਰਦੀ ਹਾਂ, ਦਿਹਾੜੀ ਜਾਂਦੀ ਹੁੰਦੀ ਹਾਂ ਕੰਮ 'ਤੇ, ਲੱਗੀ ਹੋਈ ਹਾਂ ਕੰਮ 'ਤੇ।
ਹੂੰ, ਅੱਛਾ। ਕਿੰਨਾ ਕੁ ਨੁਕਸਾਨ ਹੋਇਆ ਤੁਹਾਡੇ ਹਿਸਾਬ ਨਾਲ?
ਸਾਰਾ ਨੁਕਸਾਨ ਹੋ ਗਿਆ ਜੀ, ਕੁਛ ਵੀ ਨਹੀਂ ਬਚਿਆ ਸਾਡੇ ਅੰਦਰ, ਸਾਰੀ ਟੁੱਟ ਭੱਜ ਹੋ ਗਈ ਬੈੱਡ ਦੀ ਕੀ ਸਾਰੇ ਕਾਸੇ ਦੀ, ਕੁਛ ਨਹੀਂ ਬਚਿਆ ਹੈਗਾ,
ਅੱਛਾ, ਮੰਨ ਲਓ ਜਿਹੜਾ ਸਮਾਨ ਉਹਦਾ ਸਾਰਾ ਖਤਮ ਹੀ ਹੈ ਜਿਹੜਾ ਅੰਦਰ ਸੀ।
ਖਤਮ ਹੋ ਗਿਆ ਜੀ, ਉਹ ਤਾਂ ਮਿੱਟੀ ਬਣ ਗਈ ਜਮਾਂ, ਸਾਰਾ ਟੁੱਟ ਭੱਜ ਗਿਆ।
ਹੂੰ। ਬਾਈ ਜੀ, ਕੀ ਨਾਮ ਹੈ ਜੀ?
ਰਣਜੀਤ ਸਿੰਘ ਹੈ ਜੀ।
ਹਾਂਜੀ, ਦੱਸੋ ਕਿਵੇਂ ਹੋਇਆ ਸਾਰਾ ਕੁਛ ਤੇ?
ਇਹ ਜੀ ਕੱਲ੍ਹ ਸਾਢੇ ਕੁ ਪੰਜ ਵਜੇ ਡਿੱਗਿਆ ਜੀ।
ਹੂੰ, ਅੱਛਾ
ਹਾਂਜੀ। ਅਤੇ ਮੈਂ ਬਾਹਰ ਸੀਗਾ, ਮੈਂ ਬਸ ਗਿਆ ਜੀ ਅੱਧਾ ਕੁ ਵੀਹ ਕੁ ਮਿੰਟ ਪਹਿਲਾਂ ਹੀ ਨਿਕਲਿਆ ਅੰਦਰ।
ਅੱਛਾ
ਹਾਂ, ਉਦੋਂ ਬਾਅਦ ਡਿੱਗਿਆ ਜੀ।
ਅੱਛਾ, ਤੁਹਾਡਾ ਵੀ ਇਲਾਜ ਚੱਲਦਾ ਹੈ?
ਹਾਂ ਜੀ।
ਅੱਛਾ ਅੱਛਾ, ਹੁਣ ਤਾਂ ਸਾਰਾ ਘਰ ਪੂਰੀ ਤਰ੍ਹਾਂ ਤਬਾਹ ਹੋ ਗਿਆ ਨਾ?
ਇਹ ਨਾੜਾਂ ਵੱਲੋਂ ਹੋਈਆਂ ਜੀ। ਹਾਂ ਜੀ।
ਅੱਛਾ, ਕੀ ਮੰਗ ਕਰਦੇ ਹੋਗੇ?
ਜੀ ਹੁਣ ਉਹ ਘਰ ਬਣ ਜੇ ਆਪਣਾ, ਦੋ ਕਮਰਾ ਕੋਈ ਹੋਰ ਆਹੀ ਹੈ।
ਅੱਛਾ ਅੱਛਾ, ਤੁਹਾਡੇ ਕਿੰਨੇ ਬੱਚੇ ਨੇ?
ਦੋ ਮੁੰਡੇ ਆ ਜੀ।
ਅੱਛਾ, ਤੁਸੀਂ ਮੰਨ ਲਓ ਚਾਰ ਮੈਂਬਰ ਹੀ ਹੋ ਘਰ 'ਚ?
ਹਾਂ ਜੀ। ਬੀਬੀ ਪਾਪਾ ਪਹਿਲਾਂ ਚਲੇ ਗਏ।
ਹੈਂ?
ਬੀਬੀ ਪਾਪਾ ਚਲੇ ਗਏ।
ਦੋ ਮਹੀਨੇ ਹੋ ਗਏ ਪਾਪੇ ਮੁੱਕੇ ਨੂੰ, ਮੰਮੀ ਨੂੰ ਚਾਰ ਸਾਲ ਹੋ ਗਏ।
ਅੱਛਾ, ਕਿੰਨਾ ਚਿਰ ਹੋਇਆ?
ਮੰਮੀ ਨੂੰ ਤਾਂ ਚਾਰ ਸਾਲ ਹੋ ਗਏ ਜੀ ਮੁੱਕੀ ਨੂੰ, ਪਾਪੇ ਨੂੰ ਦੋ ਮਹੀਨੇ ਹੋ ਗਏ।
ਹੂੰ, ਅੱਛਾ ਜੀ।
ਹੂੰ, ਉੱਨੀ ਤਰੀਕ ਦੀ ਉਹ ਸੀਗਾ ਭੋਗ ਕੀ, ਦੋ ਮਹੀਨੇ ਹੋ ਗਏ ਜੀ ਉਹਨੂੰ ਮੁੱਕੇ ਨੂੰ।
ਅੱਛਾ।
ਮਾਨਸਾ ਜ਼ਿਲ੍ਹੇ ਦਾ ਪਿੰਡ ਮੂਸਾ ਹੈ। ਇਹ ਭੈਣ ਖੜੀ ਹੈ, ਇਹਦੇ ਭਰਾ ਦਾ ਘਰ ਡਿੱਗ ਪਿਆ। ਆਪਣੇ ਭਰਾ ਨਾਲ ਰਹਿੰਦੀ ਹੈ, ਉਹਦੇ ਬੱਚੇ ਦਾ ਪਾਲਣ ਪੋਸ਼ਣ ਕਰ ਰਹੀ ਸੀ। ਮਾਤਾ ਪਿਤਾ ਇਸ ਦੇ ਦੁਨੀਆ ਚੋਂ ਚਲੇ ਗਏ, ਪਰ ਜਿਹੜਾ ਘਰ ਸੀ ਉਹ ਵੀ ਹੁਣ ਪੂਰੀ ਤਰ੍ਹਾਂ ਤਬਾਹ ਹੋ ਚੁੱਕਿਆ। ਇਹ ਖੁਦ ਮਿਹਨਤ ਮਜ਼ਦੂਰੀ ਕਰਦੀ ਹੈ ਤੇ ਆਪਣੇ ਭਰਾ ਦੇ ਬੱਚੇ ਪਾਲ ਰਹੀ ਸੀ, ਕਿਉਂਕਿ ਭਰਾ ਬਿਮਾਰ ਰਹਿੰਦਾ ਗਾ। ਬਹੁਤ ਵੱਡੀ ਕੁਰਬਾਨੀ ਹੁੰਦੀ ਹੈ, ਕਿਉਂਕਿ ਜਦੋਂ ਇਹ ਕੁੜੀ ਨੇ ਆਪਣਾ ਵਿਆਹ ਨਹੀਂ ਕਰਵਾਇਆ, ਆਪਣੇ ਪਰਿਵਾਰ ਨੂੰ, ਆਪਣੇ ਭਰਾ ਦੇ ਬੱਚਿਆਂ ਨੂੰ ਪਾਲਣ ਪੋਸ਼ਣ ਲਈ ਆਪਣਾ ਮਿਹਨਤ ਮਜ਼ਦੂਰੀ ਕਰ ਰਹੀ ਸੀ। ਇਹ ਤੁਹਾਨੂੰ ਦਿਖਾ ਦਿੰਦੇ ਇਹਨਾਂ ਦਾ ਘਰ। ਇਹ ਤੁਸੀਂ ਵੇਖ ਸਕਦੇ ਹੋ, ਅਲਮਾਰੀ ਹੈ, ਪੇਟੀ ਪਈ ਹੈ, ਬੈੱਡ, ਮੰਜਾ, ਫਰਿੱਜ, ਹੋਰ ਜੋ ਸੀ ਸਾਰਾ ਘਰ ਪੂਰੀ ਤਰ੍ਹਾਂ ਤਬਾਹ ਹੋ ਚੁੱਕਿਆ ਹੈਗਾ। ਹਾਂਜੀ ਭੈਣ ਜੀ, ਕੀ ਨਾਮ ਹੈ ਜੀ?
ਬਲਜੀਤ ਕੌਰ।
ਪਿੰਡ ਜੀ?
ਮੂਸਾ।
ਅੱਛਾ, ਹਾਂ, ਦੱਸੋ ਜੀ, ਕੀ ਹੋਈ ਹੈ ਘਟਨਾ ਸਾਰੀ?
ਇਹ ਡਿੱਗ ਗਿਆ ਜੀ ਸਾਢੇ ਪੰਜ ਵਜੇ।
ਅੱਛਾ ਜੀ।
ਹਾਂ, ਸਾਰਾ ਕੁਛ ਨੁਕਸਾਨ ਹੋ ਗਿਆ ਜੀ, ਕੁਛ ਵੀ ਨਹੀਂ ਬਚਿਆ, ਕੌਲੀ ਵੀ ਨਹੀਂ ਬਚੀ ਸਾਨੂੰ ਵਰਤਣ ਵਾਸਤੇ ਹੁਣ।
ਹੂੰ ਹੂੰ
ਹਾਂ, ਸਰਕਾਰ ਤੋਂ ਇਹੀ ਮੰਗ ਕਰਦੇ ਹਾਂ, ਸਾਡਾ ਘਰ ਪਾਇਆ ਜਾਵੇ।
ਅੱਛਾ, ਕੌਣ ਕੌਣ ਹੈ ਪਰਿਵਾਰ 'ਚ ਤੁਹਾਡੇ?
ਮੇਰਾ ਭਾਈ ਆ ਜੀ, ਦੋ ਬੱਚੇ ਨੇ ਇਹਦੇ, ਮੁੰਡੇ ਆ ਦੋਨੇ, ਤੇ ਅਸੀਂ ਚਾਰ ਜਣੇ ਆ ਜੀ।
ਹੂੰ ਅੱਛਾ। ਤੇ ਤੁਸੀਂ ਵੀ ਮਿਹਨਤ ਮਜ਼ਦੂਰੀ?
ਹਾਂ, ਮੈਂ ਦਿਹਾੜੀ ਜਾਂਦੀ ਹਾਂ ਜੀ, ਮਿਹਨਤ ਕਰਦੀ ਹਾਂ ਮੈਂ ਤਾਂ, ਸਵੇਰੇ ਹੀ ਵਗ ਜਾਂਦੀ ਹਾਂ, ਸ਼ਾਮ ਨੂੰ ਆਉਂਦੀ ਹੈਗੀ ਛੇ ਵਜੇ।
ਅੱਛਾ, ਤੇ ਉਹ ਜਿਹੜਾ ਦੂਸਰਾ ਕਮਰਾ ਸੀ, ਉਹਨੂੰ ਡਿੱਗਿਆ ਨੂੰ ਕਿੰਨਾ ਸਮਾਂ ਹੋ ਗਿਆ?
ਉਹਨੂੰ ਤਿੰਨ ਮਹੀਨੇ ਹੋ ਗਏ ਜੀ।
ਅੱਛਾ, ਕੋਈ ਹੈ ਗੁੰਜਾਇਸ਼ ਹੁਣ ਕਮਰਾ ਬਣਾਉਣ ਦੀ?
ਹਾਂ। ਨਾ, ਕੁਛ ਕੋਈ ਗੁੰਜਾਇਸ਼ ਨਹੀਂ ਸਾਡੇ ਕੋਲ ਤਾਂ। ਇਹ ਤਾਂ ਹੁਣ ਉਹੀ ਕੰਮ ਕਰਦੀ ਹਾਂ ਮੈਂ, ਉਹੀ ਜਵਾਕ ਪਾਲਣੀ ਆ, ਪੜ੍ਹਾਉਣੀ ਲਿਖਾਉਣੀ, ਮੇਰੀ ਆਪਦੀ ਦਵਾਈ ਚੱਲਦੀ ਹੈ ਜੀ।
ਅੱਛਾ ਅੱਛਾ।
ਅਤੇ ਫਿਰ ਇਹਨੂੰ ਵੀ ਵਿਚਾਰੇ ਨੂੰ ਦਵਾਈ ਬੂਟੀ ਵੱਡੀ ਭੈਣ ਦਵਾਉਂਦੀ ਹੈ, ਕਦੇ ਮੈਂ ਦਵਾਉਂਦੀ।
ਅੱਛਾ, ਤੁਹਾਡੇ ਦੋਨੇ ਭੈਣ ਭਰਾਵਾਂ ਦੀ ਦਵਾਈ ਚੱਲਦੀ?
ਹਾਂ, ਦਵਾਈ ਚੱਲਦੀ ਹੈ ਮੇਰੀ ਤਾਂ।
ਅੱਛਾ, ਕੀ ਮੰਗ ਕਰਦੇ ਹੋ ਹੁਣ?
ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਜੀ, ਸਾਡਾ ਘਰ ਪਾਇਆ ਜਾਵੇ।
ਦੋਸਤੋ, ਖੜੇ ਆ ਮਾਨਸਾ ਜ਼ਿਲ੍ਹੇ ਦਾ ਪਿੰਡ ਮੂਸਾ। ਇਹ ਸਾਰੇ ਆਂਢ ਗੁਆਂਢ ਅਤੇ ਪਿੰਡ ਦੇ ਜ਼ਿੰਮੇਵਾਰ ਜੋ ਨੰਬਰਦਾਰ ਸਾਹਿਬ ਵੀ ਨੇ, ਹੋਰ ਵੀ ਜ਼ਿੰਮੇਵਾਰ ਬੰਦੇ ਨੇ, ਉਹ ਸਾਰੇ ਖੜੇ ਆ, ਪਰਿਵਾਰ ਦਾ ਪਤਾ ਲੈਣ ਆਏ ਆ। ਕਾਰਨ ਹੈ ਕਮਰੇ ਦੀ ਛੱਤ ਡਿੱਗ ਪਈ, ਸਾਰਾ ਜੋ ਸਮਾਨ ਸੀ ਪੂਰੀ ਤਰ੍ਹਾਂ ਤਬਾਹ ਹੋ ਗਿਆ। ਦੋਨੇ ਭੈਣ ਭਰਾ ਤੇ ਦੋ ਬੱਚੇ ਨੇ, ਦੋਨੇ ਬਿਮਾਰ ਰਹਿੰਦੇ ਨੇ, ਮਸਾਂ ਆਪਦਾ ਗੁਜ਼ਾਰਾ ਕਰਦੇ ਸੀਗੇ, ਪਰ ਹੁਣ ਸਭ ਕੁਝ ਖਤਮ ਹੋ ਗਿਆ। ਇਹ ਸਾਰੇ ਪਤਾ ਲੈਣ ਆਏ ਆ। ਪਰਮਾਤਮਾ ਦੀ ਕਿਰਪਾ ਨਾਲ ਪਰਿਵਾਰ ਬਚ ਰਿਹਾ, ਕਿਉਂਕਿ ਜੇ ਅੰਦਰ ਹੁੰਦੇ ਤਾਂ ਨੁਕਸਾਨ ਵੀ ਹੋ ਜਾਣਾ ਸੀਗਾ। ਹੁਣ ਜੋ ਪਿੰਡ ਦੇ ਆਪਣੇ ਜ਼ਿੰਮੇਵਾਰ ਬੰਦੇ ਖੜੇ ਆ, ਉਹਨਾਂ ਨੂੰ ਪੁੱਛ ਦਿਆਂਗੇ। ਹਾਂਜੀ ਸਰਦਾਰ ਜੀ, ਦੱਸੋ ਜੀ, ਕਿਵੇਂ ਭਾਣਾ ਵਾਪਰਿਆ, ਪਰਿਵਾਰ ਨਾਲ ਕੀ ਹੋਇਆ?
ਇਹ ਕੱਲ੍ਹ ਜੀ ਲਗਭਗ ਮੇਰਾ ਖਿਆਲ ਪੰਜ ਸਾਢੇ ਪੰਜ ਦਾ ਟਾਈਮ ਸੀ ਅਤੇ ਉਸੇ ਇੱਕ ਲਗਤ ਜਿਹੜੀ ਇਹ ਛੱਤ ਡਿੱਗੀ, ਧਮਾਕਾ ਬਹੁਤ ਜ਼ਿਆਦਾ ਹੋਇਆ।
ਹੂੰ
ਉਸ ਸਮੇਂ ਅਸੀਂ ਕੁਦਰਤੀ ਘਰੇ ਸੀ, ਸਾਰੇ ਭੱਜ ਕੇ ਆ ਗਏ, ਆਂਢ ਗੁਆਂਢ ਸਾਰੇ ਭੱਜ ਗਏ, ਲਗਭਗ ਦੋ ਸੌ ਬੰਦਾ ਇਕੱਠਾ ਹੋ ਗਿਆ ਇੱਥੇ ਵੀ ਜਿਹੜਾ ਇਹ ਬੰਦਾ ਇਹਦੇ 'ਚ ਰਹਿੰਦਾ ਮੁੰਡਾ ਜਾਂ ਕੁੜੀ ਵੀ ਉਹ ਤਾਂ ਨਹੀਂ ਥੱਲੇ ਆ ਗਏ। ਪਰ ਉਹਦਾ ਕਰਕੇ ਉਹ ਥੋੜ੍ਹਾ ਜਿਹਾ ਮੁੰਡਾ ਦੂਜੇ ਘਰੇ ਗਿਆ ਹੋਇਆ ਸੀ, ਗੁੜੀਆ ਵੀ ਗਈ ਹੋਈ ਸੀ ਅਤੇ ਉਸ ਟਾਈਮ ਉਹ ਅੰਦਰ ਹੈ ਨਹੀਂ ਸੀ ਅਤੇ ਬਾਕੀ ਬ ਬਚਤ ਰਹਿ ਗਈ, ਆਪਣ ਜਿਹੜਾ ਜਾਨੀ ਨੁਕਸਾਨ ਉਹ ਨਹੀਂ ਹੋਇਆ। ਬਾਕੀ ਜਿਹੜਾ ਸਮਾਨ ਹੈ ਅੰਦਰ ਬੈੱਡ ਲਾ ਲਓ, ਮਸ਼ੀਨ ਹੈ, ਕਾਫੀ ਜਿਹੜਾ ਆਪਣਾ ਘਰੇਲੂ ਸਮਾਨ ਹੈ ਉਹ ਸਾਰਾ ਤਬਾਹ ਹੋ ਗਿਆ। ਕੌਲੀ ਬਾਟੀ ਜੋ ਸਾਰੀ ਖਤਮ ਹੀ ਹੋ ਗਿਆ। ਬਜਾਏ ਇਸ ਟਾਈਮ ਇਹਨਾਂ ਕੋਲੇ ਕੋਈ ਚੀਜ਼ ਵੀ ਨਹੀਂ ਵੀ ਜਿਹੜੀ ਚੀਜ਼ ਨਾਲ ਇਹ ਰੋਟੀ ਵੀ ਬਣਾ ਕੇ ਖਾ ਲੈਣਾ, ਕੋਈ ਵੀ ਚੀਜ਼। ਸਿਰਫ ਦੋ ਮੰਜੇ ਬਾਹਰ ਪਏ ਜਿਹੜੇ ਡਹੇ ਉਹੀ ਬਚੇ ਹੈ, ਬਾਕੀ ਸਾਰਾ ਤਬਾਹ ਹੋ ਗਿਆ।
ਨੰਬਰ ਸਾਹਿਬ, ਆਪਣਾ ਬਾਈ ਜੀ, ਕੀ ਮੰਗ ਕਰਦੇ ਹੋਗੇ?
ਮੰਗ ਇਹੀ ਕਰਦੇ ਹਾਂ ਸਰਕਾਰ ਤੋਂ ਵੀ ਇਹਨਾਂ ਦਾ ਵੀ ਘਰ ਬਣਾਇਆ ਜਾਵੇ, ਕਿਉਂਕਿ ਬਹੁਤ ਹੀ ਗਰੀਬ ਪਰਿਵਾਰ ਹੈ। ਇਹਨਾਂ ਦੇ ਮਾਤਾ ਬੇਟੀ ਹੈ ਜਿਹੜੀ, ਇਹਨਾਂ ਦੇ ਬ੍ਰਦਰ ਹੈ, ਮਾਤਾ ਪਿਤਾ ਦੀ ਡੈਥ ਹੋਈ ਹੋਈ ਹੈ ਅਤੇ ਵੀ ਅਸੀਂ ਮੰਗ ਕਰਦੇ ਹਾਂ ਵੀ ਇਹਨਾਂ ਦਾ ਕੋਈ ਆਪਣਾ ਸਰਕਾਰ ਵੱਲੋਂ ਘਰ ਬਣਾਇਆ ਜਾਵੇ ਸਰ, ਬਣਾਇਆ ਜਾਵੇ।
ਠੀਕ।